ਇਹ ਤਸਵੀਰਾਂ ਜਿਹੜੀਆਂ ਤੁਸੀਂ ਸਾਹਮਣੇ ਦੇਖ ਰਹੇ ਹੋ, ਇਹ ਫਿਰੋਜ਼ਪੁਰ ਦੇ ਸ਼ੇਰਖਾਂ ਪਿੰਡ ਦੀਆਂ ਨੇ। ਸ਼ੇਰਖਾਂ ਪਿੰਡ ਦੇ ਬਾਹਰ ਅ, ਦਾਣਾ ਮੰਡੀ ਦੇ ਨਜ਼ਦੀਕ ਇੱਕ ਘਰ ਹੈ। ਉਸ ਘਰ ਦਾ ਅੱਜ ਜਿਹੜਾ ਹੈਗਾ ਉਹ ਕਿ ਨਸ਼ਾ ਤਸਕਰ ਦਾ ਘਰ ਦੱਸਿਆ ਜਾ ਰਿਹਾ ਸੀਗਾ। ਉਸ ਕਰਕੇ ਇਹ ਆ ਜਿਹੜੀ ਕੋਠੀ ਤੁਸੀਂ ਦੋ ਮੰਜ਼ਲੀ ਕੋਠੀ ਦੇਖ ਦੇਖ ਰਹੇ ਹੋ, ਇਹ ਇੱਕ ਨਸ਼ਾ ਤਸਕਰ ਦਾ ਘਰ ਦੱਸਿਆ ਜਾ ਰਿਹਾ ਤੇ ਉਹਦੇ ਵਿੱਚ ਜਿਹੜਾ ਹੈਗਾ ਸਿਵਲ ਪ੍ਰਸ਼ਾਸਨ ਤੇ ਪੁਲਿਸ ਪ੍ਰਸ਼ਾਸਨ ਦੋਵੇਂ ਰਲ ਕੇ ਜਿਹੜਾ ਇਸ ਘਰ ਨੂੰ ਜਿਹੜਾ ਹੁਣੇ ਢਾਇਆ ਜਾ ਰਿਹਾ। ਪਿੱਛੇ ਜਿਹੜਾ ਗੱਡੀਆਂ ਅ, ਪੰਜਾਬ ਪੁਲਿਸ ਜਿਹੜੀ ਆ ਉਹ, ਤਹਿਸੀਲਦਾਰ ਅਤੇ ਬੀਡੀਪੀਓ ਸਾਰੇ ਜਿਹੜੇ ਆ ਉਹ ਇੱਥੇ ਪਹੁੰਚੇ ਹੋਏ ਆ। ਉਹਦੇ ਨਾਲ ਨਾਲ ਇਸ ਘਰ ਦੇ ਵਕੀਲ ਨੇ ਵੀ ਇੱਥੇ ਆ ਕੇ ਜਿਹੜਾ ਦਾਅਵਾ ਕਰ ਦਿੱਤਾ ਹੈ ਕਿ ਤੁਹਾਡੇ ਕੋਲੇ ਇਸ ਘਰ ਨੂੰ ਢਾਉਣ ਦਾ ਨਹੀਂ, ਇਸ ਘਰ ਦਾ ਕਬਜ਼ਾ ਲੈਣ ਦੀ ਗੱਲ ਜਿਹੜੀ ਆ ਉਹ ਜ਼ਰੂਰ ਆ, ਪਰ ਹੁਣ ਪੁਲਿਸ ਜਿਹੜੀ ਆ ਇਸ ਘਰ ਨੂੰ ਢਾਹ ਰਹੀ ਆ। ਜੇਸੀਬੀ ਦੀ ਮਦਦ ਦੇ ਨਾਲ ਉਹ ਢਾਇਆ ਜਾਣਾ। ਜੇਸੀਬੀ ਪੁਲਿਸ ਨੇ ਮੰਗਾ ਲਈ ਆ। ਘਰ ਵਾਲਿਆਂ ਨੇ ਸਮਾਨ ਬਾਹਰ ਕੱਢ ਲਿਆ। ਤੁਸੀਂ ਦੇਖੋ, ਇਸ ਘਰ ਦੀ ਔਰਤਾਂ ਜਿਹੜੀਆਂ ਰੋ ਰਹੀਆਂ ਸੀ ਤੇ ਰੋਂਦਿਆਂ ਹੋਇਆਂ ਇਹਨਾਂ ਨੇ ਇਹ ਗੱਲ ਕਹੀ ਸੀ ਕਿ ਅਸੀਂ ਲੋਕਾਂ ਦੇ ਘਰਾਂ ਦੇ ਵਿੱਚ ਭਾਂਡੇ ਮਾਂਜ ਕੇ, ਗੋਹਾ ਸੁੱਟ ਕੇ ਅਹ ਜਿਹੜਾ ਹੈ ਉਹ ਘਰ ਬਣਾਇਆ, ਪਰ ਦੇਖੋ ਭਾਂਡੇ ਮਾਂਜ ਕੇ, ਗੋਹਾ ਸੁੱਟ ਕੇ ਜਿਹੜੇ ਹੈਗੇ ਆ ਉਹ ਐਡੇ ਵੱਡੇ ਵੱਡੇ ਸੋਫੇ, ਡਾਈਨਿੰਗ ਟੇਬਲ, ਵੱਡੀਆਂ ਫਰਿੱਜਾਂ, ਲਗਜ਼ਰੀ ਜਿਹੜਾ ਘਰ ਆ, ਵਾਸ਼ਿੰਗ ਮਸ਼ੀਨਾਂ, ਬੱਚਿਆਂ ਦੇ ਅਹ, ਖੇਡਣ ਵਾਲੇ ਵੱਡੇ ਖਿਡੌਣੇ ਆ। ਦੇਖੋ ਤੁਸੀਂ, ਇਹ ਲੋਕਾਂ ਦੇ ਘਰਾਂ 'ਚ ਭਾਂਡੇ ਮਾਂਜ ਕੇ ਤਾਂ ਨਹੀਂ ਬਣਾਏ ਜਾਂਦੇ।
ਉਹ ਕਹਿੰਦੇ ਵੀ ਅਸੀਂ ਤਾਂ ਡਿਮੋਲਿਸ਼ ਕਰਨਾ ਹੈ, ਤੁਸੀਂ ਬਾਅਦ ਚ ਕੋਰਟ 'ਚ ਜੋ ਕਰ ਲਿਆ ਕਰਨਾ ਕਰ ਲਿਆ।
ਤੁਹਾਡੇ ਕੋਲ ਆਰਡਰ ਨੇ ਹਾਈ ਕੋਰਟ ਦੇ ਨੇ?
ਬਿਲਕੁਲ, ਹਾਈ ਕੋਰਟ ਦੇ ਆਰਡਰ ਨੇ।
ਰਿਟ ਪਾਈ ਸੀ ਪਹਿਲਾਂ?
ਰਿਟ ਪਾਈ ਹੈ।
ਸਟੇ ਮਿਲਿਆ ਸੀ?
ਸਟੇ ਨਹੀਂ ਮਿਲਿਆ। ਇੱਕ ਡਾਇਰੈਕਸ਼ਨ ਦਿੱਤੀ ਸੀ ਕੋਰਟ ਨੇ ਸਟੇਟ ਨੂੰ, ਜੋ ਕੁਝ ਕਰਨਾ ਹੈਗਾ ਸੈਕਸ਼ਨ ਪੰਜ ਏ ਐਨਡੀਪੀਐਸ ਐਕਟ ਦਾ ਫੋਲੋ ਕਰਨਾ, but the authority is not following the law.
ਹੂੰ ਹੂੰ ਹੂੰ
ਪਰ ਜਿਹੜੀ ਤੁਹਾਡੇ ਕੋਲੇ ਜਿਹੜੀ ਤੁਸੀਂ ਗੱਲ ਕਰ ਰਹੇ ਹੋ ਕਾਗਜ਼ਾਂ ਦੇ ਵਿੱਚ, ਇਹ ਕਹਿ ਰਿਹਾ ਕਿ ਕੁਝ ਜਗ੍ਹਾ ਜਿਹੜੀ ਆ ਉਹ ਇਲੀਗਲ ਇਹਨਾਂ ਨੇ ਕੰਸਟਰਕਸ਼ਨ ਕੀਤੀ ਹੈ, ਕੁਝ ਜਗ੍ਹਾ ਇਹ ਸਰਕਾਰੀ ਦਿੱਤੀ ਸੀਗੀ।
ਹਾਂਜੀ। ਜਨਾਬ, ਜੇ ਇਲੀਗਲ ਜੇ ਇਲੀਗਲ ਵੀ ਹੈ, if anything illegal, each and every person has right to defend himself and his property, but, but the administration is not following the law at this point.
ਹਾਂ, ਹੂੰ ਹੁਣ ਇਹਨੂੰ ਡਿਮੋਲਿਸ਼ ਤਾਂ ਕਰ ਰਹੇ, ਤੁਸੀਂ ਕੀ ਕਰੋਗੇ?
ਜਨਾਬ, ਅਸੀਂ ਬਸ ਫਿਰ ਇੱਕ ਸਟੇਟ ਹੈ, ਸਟੇਟ ਕੋਲ ਪਾਵਰ ਹੈ, ਬਾਅਦ ਚ ਕੋਰਟ ਹੈਗੀ ਹੈ, ਅਸੀਂ ਕੋਰਟ ਚ ਜਾਵਾਂਗੇ।
ਤੁਹਾਡਾ ਨਾਂ ਕੀ ਹੈ? ਤੁਹਾਡਾ ਨਾਂ ਕੀ ਹੈ?
ਐਡਵੋਕੇਟ ਅੰਕੁਸ਼ ਅਗਰਵਾਲ ਜੀ।
ਤੁਸੀਂ ਕਹਿ ਰਹੇ ਹੋ ਕਿ ਐਨਡੀਪੀਐਸ ਲਾਅ ਦੇ ਉਹ ਜਿਹੜੇ ਸੈਕਸ਼ਨ ਪੰਜ ਦੀ ਪਾਲਣਾ ਕਰਨੀ ਹੈ।
ਚੈਪਟਰ ਪੰਜ ਹੈ।
ਹਾਂਜੀ, ਤੇ ਉਹਦੇ ਵਿੱਚ ਕੀ ਹੈ ਜੀ ਉਹ?
ਚੈਪਟਰ ਪੰਜ।
ਉਹਦੇ ਚ ਜਿਹੜਾ ਲਾਅ ਹੈ, ਪ੍ਰੋਵੀਜ਼ਨ ਹੈਗਾ ਕਿ ਡਿਮੋਲਿਸ਼ ਕਰ ਸਕਦੇ ਆ ਐਨਡੀਪੀਐਸ ਐਕਟ ਚ। ਹੁਣ ਇਹ ਕਹਿ ਰਹੇ ਹੈਗੇ ਕਿ ਅਸੀਂ ਐਨਡੀਪੀਐਸ ਐਕਟ ਚ ਨਹੀਂ ਡਿਮੋਲਿਸ਼ ਕਰਦੇ ਪਏ ਅਸੀਂ।
ਇਹ ਕਬਜ਼ਾ ਦੱਸ ਰਹੇ ਜੀ।
ਹਾਂ, ਅਸੀਂ ਇਹ ਕਹਿ ਰਹੇ ਹੈਗੇ ਇਲੀਗਲ ਪੋਜੈਸ਼ਨ। ਇਲੀਗਲ ਪੋਜੈਸ਼ਨ ਦਾ ਵੀ ਪਹਿਲਾਂ ਨੋਟਿਸ ਬਣਦਾ ਸੀਗਾ।
ਓਕੇ,
ਜੇ ਨੋਟਿਸ ਉਹਦੇ ਬਾਅਦ ਫਿਰ ਪੋਜੈਸ਼ਨ ਲੈ ਸਕਦੇ ਸੀਗੇ। ਪੋਜੈਸ਼ਨ ਲੈਣ ਦੇ ਬਾਅਦ ਸਾਨੂੰ ਘੱਟੋ ਘੱਟ ਅਪੀਲ ਪਾਉਣ ਦਾ ਟਾਈਮ ਤਾਂ ਦੇਣਾ ਚਾਹੀਦਾ ਸੀ। ਅਪੀਲ ਪਾਉਣ ਦਾ ਟਾਈਮ ਵੀ ਨਹੀਂ ਦੇ ਰਹੇ।
ਆਪਾਂ ਇਹ ਕਹਿ ਸਕਦੇ ਹਾਂ ਕਿ ਇਹ ਜਿਹੜੀ ਇਮਾਰਤ ਇਹ ਐਨਡੀਪੀਐਸ ਐਕਟ ਤੋਂ ਐਨਡੀਪੀਐਸ ਤੋਂ ਨਹੀਂ ਬਣੀ, ਇਹ ਇਹ ਕਬਜ਼ੇ ਦੇ ਤੌਰ ਤੇ ਛੁਡਵਾਈ ਜਾ ਰਹੀ ਹੈ।
ਇਹ ਜੋ ਮਰਜ਼ੀ ਹੈ, ਭਾਵੇਂ ਕਬਜ਼ੇ ਤੋਂ ਛੁਡਾਈ ਜਾ ਰਹੀ ਹੈ, ਭਾਵੇਂ ਐਨਡੀਪੀਐਸ ਐਕਟ ਤੋਂ ਛੁਡਾਈ ਜਾ ਰਹੀ ਹੈ। ਇੱਕ ਵਾਰੀ ਕਬਜ਼ਾ ਲੈਣ, ਕਬਜ਼ਾ ਲੈ ਕੇ ਸਾਨੂੰ ਪੰਤਾਲੀ ਦਿਨ ਦਾ ਟਾਈਮ ਦੇਣ ਅਪੀਲ ਦਾ, ਜੋ ਐਜ਼ ਪਰ ਲਾਅ ਹੈ।
ਐਨਡੀਪੀਐਸ ਐਕਟ ਦੇ ਸੈਕਸ਼ਨ ਪੰਜ ਦੇ ਵਿੱਚ ਤੁਸੀਂ ਕਹਿ ਰਹੇ ਹੋ ਨਾ, ਚੈਪਟਰ ਪੰਜ ਚ ਕਹਿ ਰਹੇ ਹੋ ਨਾ?
ਚੈਪਟਰ ਪੰਜ ਹੈ, ਸੈਕਸ਼ਨ ਹੈ।
ਹਾਂ, ਚੈਪਟਰ ਪੰਜ ਕਹਿ ਰਹੇ ਹੋ ਨਾ ਵੀ ਇਹ ਵੀ ਇਹ ਐਨਡੀਪੀਐਸ ਨਹੀਂ, ਇਹ ਅ, ਪੰਚਾਇਤੀ ਜ਼ਮੀਨ ਤੋਂ ਛੁਡਵਾਈ ਜਾ ਰਹੀ ਹੈ।
ਹਾਂਜੀ, ਪੰਜ ਏ। ਪੁਲਿਸ ਕਹਿ ਰਹੀ ਹੈ, ਅਸੀਂ ਨਹੀਂ ਕਹਿ ਰਹੇ।
ਓਕੇ।
ਅਸੀਂ ਤਾਂ ਇਹੀ ਕਹਿ ਰਹੇ ਸੀਗੇ ਕਿ ਹਾਂ ਵੀ ਡਿਮੋਲਿਸ਼ ਕਰਨਾ ਚਾਹ ਰਹੇ ਹਾਂ। ਅਸੀਂ ਤਾਂ ਪਹਿ- ਪਹਿਲਾਂ ਹੀ ਤਿੰਨ ਮਹੀਨੇ ਤੋਂ ਪਹਿਲਾਂ ਕਹਿ ਰਹੇ ਸੀ, ਮਹੀਨੇ ਪਹਿਲੇ ਪਾਈ हुई है, आज की नहीं पाई।
नहीं तो सर, नोटिस के बगैर आपने अपील कैसे पाई?
सर, नोटिस तो बाद में, ये कह रहे हैं कि नोटिस आज से पंद्रह दिन पहले मिला। ये कह रहे हैं पंद्रह दिन पहले दिया, उसके ऊपर ना किसी के सिग्नेचर, ना किसी की रिसीविंग है, सिर्फ आप खुद ही रिपोर्ट की होगी।
क्या नाम है जी आपका?
एडवोकेट अंकुश अग्रवाल।
ਸੋ ਤੁਸੀਂ ਅਹ, ਦੇਖ ਲਿਆ ਹੈ ਕਿ ਵਕੀਲ ਸਾਹਿਬ ਨੇ ਕਿਹਾ ਹੈ ਕਿ ਸਾਡੇ ਕੋਲੇ ਜਿਹੜੇ ਉਹ ਆਰਡਰ ਨੇ ਕਿ ਇਹਨੂੰ ਅਹ, ਕਬਜ਼ਾ ਇਹਦਾ ਲਿਆ ਜਾ ਸਕਦਾ, ਢਾਇਆ ਨਹੀਂ ਜਾ ਸਕਦਾ। ਪਰ ਦੂਜੇ ਪਾਸੇ ਪੁਲਿਸ ਜਿਹੜੀ ਆ, ਉਹਨਾਂ ਨੇ ਜੇਸੀਬੀ ਮਸ਼ੀਨ ਜਿਹੜੀ ਇੱਥੇ ਆ ਗਈ ਹੈ ਅਤੇ ਪਰਿਵਾਰ ਨੇ ਜਿਹੜਾ ਆਪਦਾ ਸਮਾਨ ਸਾਰਾ ਬਾਹਰ ਕੱਢ ਲਿਆ। ਦੇਖੋ ਤੁਸੀਂ, ਜਿਹੜਾ ਸਮਾਨ ਘਰ ਦਾ ਸੀਗਾ ਉਹ ਬਾਹਰ ਲਿਆਂਦਾ ਜਾ ਰਿਹਾ। ਸੋ ਇਸ ਘਰ ਨੂੰ ਜਿਹੜਾ ਹੈਗਾ ਹੁਣੇ ਅਹ, ਢਾਇਆ ਜਾਣਾ। ਜੇਸੀਬੀ ਮਸ਼ੀਨ ਆ ਗਈ ਆ। ਵਕੀਲ ਜਿਹੜੇ ਆ, ਇੱਕ ਬੰਨੇ ਪੁਲਿਸ ਤੇ ਤਹਿਸੀਲਦਾਰ ਜਿਹੜਾ ਹੈ ਉਹ ਘਰ ਨੂੰ ਢਾਉਣ ਦੀ ਗੱਲ ਕਰ ਰਿਹਾ, ਦੂਜੇ ਪਾਸੇ ਵਕੀਲ ਜਿਹੜਾ ਹੈ ਉਹ ਉਹਨਾਂ ਤੋਂ ਕਾਪੀ ਆਰਡਰਾਂ ਦੀ ਮੰਗ ਰਿਹਾ। ਸੋ ਕਿਤੇ ਨਾ ਕਿਤੇ ਪੁਲਿਸ ਜਿਹੜੀ ਆ ਉਹ ਘਰ ਢਾਉਣ ਵਾਸਤੇ ਬਜ਼ਿੱਦ ਆ। ਸੋ ਆਹ ਇੱਕ ਨੋਟਿਸ ਜ਼ਰੂਰ ਜਿਹੜਾ ਹੈਗਾ ਇਸ ਘਰ ਦੇ ਬਾਹਰ ਲੱਗਾ, ਕਰਨੈਲ ਸਿੰਘ ਪੁੱਤਰ ਸੂਬਾ ਸਿੰਘ, ਵਾਸੀ ਪਿੰਡ ਸ਼ੇਰਖਾਂ, ਦੋ ਸੌ ਚੌਵੀ ਛਿਆਨਵੇਂ ਨੰਬਰ ਹੈਗਾ, ਅਠਾਰਾਂ ਛੇ ਪੱਚੀ ਨੂੰ ਗ੍ਰਾਮ ਪੰਚਾਇਤ ਦੀ ਜ਼ਮੀਨ ਦੇ ਉੱਤੇ ਜਿਹੜਾ ਨਜਾਇਜ਼ ਕਬਜ਼ਾ ਛਡਾਉਣ ਵਾਸਤੇ ਇਹ ਇਹ ਨੋਟਿਸ ਜਿਹੜਾ ਇਹ ਲੱਗਾ ਹੋਇਆ ਇਸ ਘਰ ਦੇ ਬਾਹਰ। ਤੁਸੀਂ ਦੇਖ ਸਕਦੇ ਹੋ, ਦਸ ਮਰਲਿਆਂ ਦੇ ਉੱਤੇ ਇਹਨਾਂ ਨੇ ਨਜਾਇਜ਼ ਕਬਜ਼ਾ ਜਿਹੜਾ ਉਹ ਕੀਤਾ ਹੋਇਆ ਤੇ ਉਹਨਾਂ ਨੇ ਤਰੀਕ ਵੀ ਦਿੱਤੀ ਹੈ ਕਿ ਉੱਨੀ ਛੇ ਪੱਚੀ ਨੂੰ ਗਿਆਰਾਂ ਵਜੇ ਜਿਹੜਾ ਇਹ ਕਬਜ਼ਾ ਛਡਾਇਆ ਜਾਊਗਾ। ਨਸ਼ਾ ਤਸਕਰ ਦਾ ਘਰ ਕਹਿ ਕੇ ਜਿਹੜਾ ਇਹ ਘਰ ਨੂੰ ਢਾਇਆ ਜਾ ਰਿਹਾ। ਤੁਸੀਂ ਦੇਖੋ, ਹਰ ਇੱਕ ਲਗਜ਼ਰੀ ਸਹੂਲਤ ਇਸ ਘਰ ਦੇ ਵਿੱਚ ਹੈ।
ਉਹ ਇਸੇ ਕੋਈ ਇਸੇ ਘਰ ਦੇ ਥੱਲੇ ਹੀ ਨੇ, ਯਾਨੀ ਕਿ ਉਹਦੇ ਉੱਪਰ ਬਿਲਡਿੰਗ ਹੈਗੀ ਆ ਉਹਨਾਂ ਪੰਜਾਂ ਦੇ।
ਸਾਰਾ ਸਾਰਾ ਜਿਹੜਾ ਚਾਰ ਦੀਵਾਰੀ ਹੈ ਸਾਰੀ ਉਹਦੇ ਪੰਦਰਾਂ ਮਰਲੇ ਆ, ਉਹਦੇ ਚੋਂ ਉਹਦੇ ਪੰਜ ਮਰਲੇ ਛੱਡੇ ਜਾਣਗੇ।
ਹੂੰ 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 ਬਿਲਕੁਲ। ਤਾਂ ਬਿਲਕੁਲ ਅ, ਪ੍ਰਸ਼ਾਸਨ, ਸਿਵਲ ਪ੍ਰਸ਼ਾਸਨ ਨਾਲ ਗੱਲ ਹੋਈ ਹੈ, ਤਾਂ ਸਿਵਲ ਪ੍ਰਸ਼ਾਸਨ ਤੁਸੀਂ ਆਪ ਸੁਣ ਲਿਆ।
ਸੋ ਤਹਿਸੀਲ
ਉਹਨਾਂ ਦਾ ਕਹਿਣਾ ਹੈ ਕਿ ਸਾਡੇ ਕੋਲੇ ਆਰਡਰ ਨੇ, ਸਾਡੇ ਕੋਲੇ ਲਿਖਤੀ ਆਰਡਰ ਨੇ।
ਸੋ ਪ੍ਰਸ਼ਾਸਨ ਜਿਹੜਾ ਹੈ ਉਹ ਵੀ ਆਰਡਰਾਂ ਦੀ ਗੱਲ ਕਰਦਾ ਹੈ ਕਿ ਸਾਡੇ ਕੋਲੇ ਜਿਹੜੇ ਲਿਖਤੀ ਆਰਡਰ ਹੈ। ਹੁਣ ਹੋਵੇਗਾ ਕੀ? ਕਿਉਂਕਿ ਪੁਲਿਸ ਪ੍ਰਸ਼ਾਸਨ ਜਿਹੜਾ ਉਹ ਕਹਿੰਦੇ ਕਿ ਇਸ ਕੋਠੀ ਨੂੰ ਜਿਹੜਾ, ਮੈਂ ਇਹਨੂੰ ਅੰਦਰੋਂ ਵੀ ਦਿਖਾਉਣ ਦੀ ਕੋਸ਼ਿਸ਼ ਕਰਦਾ ਤੁਹਾਨੂੰ, ਇਸ ਕੋਠੀ ਨੂੰ ਅੰਦਰੋਂ ਦਿਖਾਉਣਾ।
ਸੋ ਇਹ ਉਹ ਘਰ ਹੈ ਜਿਹਨੂੰ ਨਸ਼ਾ ਤਸਕਰ ਦਾ ਘਰ ਦੱਸ ਕੇ ਜਿਹੜਾ ਹੈਗਾ ਢਾਉਣ ਦੀ ਗੱਲ ਹੋ ਰਹੀ ਹੈ। ਲਗਜ਼ਰੀ ਸਮਾਨ ਇਸ ਘਰ ਦੇ ਵਿੱਚ ਆ। ਸਿਰਫ ਇਹਨਾਂ ਨੂੰ ਜਿਹੜਾ ਤਿੰਨ ਚਾਰ ਮਰਲੇ ਸਰਕਾਰ ਵੱਲੋਂ ਮਿਲਦੇ ਆ, ਉਹ ਇਸ ਜਗ੍ਹਾ ਤੇ ਪੰਚਾਇਤੀ ਥਾਂ ਦੇ ਉੱਪਰ ਤਿੰਨ ਚਾਰ ਮਰਲੇ ਦਿੱਤੇ ਗਏ ਸੀਗੇ, ਪਰ ਇਹਨਾਂ ਨੇ ਕੁਝ ਹੋਰ ਜਿਹੜੀ ਸਰਕਾਰੀ ਥਾਂ ਸੀ ਉਹਦੇ ਉੱਤੇ ਕਬਜ਼ਾ ਕਰ ਲਿਆ ਤੇ ਉਹਦੇ ਨਾਲ ਨਾਲ ਜਿਹੜੀ ਤਸਕਰੀ ਦਾ ਇਲਜ਼ਾਮ ਉਹ ਇਸ ਘਰ ਦੇ ਉੱਤੇ ਲੱਗਦਾ।
ਤੇ ਪੰਜ ਮਰਲੇ ਤਾਂ ਉਹਨਾਂ ਦੇ ਕਰਨੈਲ ਸਿੰਘ ਦੇ ਆਪਦੇ ਨੇ, ਤੇ ਪੰਜ ਮਰਲੇ ਜਿਹੜੇ ਇਹ ਹੈਗੇ ਸੀ ਆਪਣੇ ਬਗੀਚਾ ਸਿੰਘ ਦੇ, ਉਹਨਾਂ ਦੀ ਕੁੜੀ ਨੂੰ ਦਿੱਤੇ ਨੇ।
ਹੂੰ
ਉਹਨਾਂ ਦੀ ਕੁੜੀ ਇੱਧਰ ਵਿਆਹੀ ਹੈਗੀ ਸ਼ੇਰਖਾਂ ਤੋਂ।
ਅੱਛਾ।
ਤੇ ਪੰਜਾਂ ਕੁ ਮਰਲਿਆਂ ਦਾ ਜਿਹੜਾ ਰੌਲਾ ਜੀ।
ਨਹੀਂ, ਉਹ ਦਸ ਦਾ ਕਹਿ ਰਹੇ ਨੇ।
ਨਹੀਂ ਜੀ ਨਹੀਂ, ਪੰਜ ਮਰਲੇ ਉਹਦੀ ਸਿਸਟਰ ਇੱਧਰ ਵਿਆਹੀ ਹੋਈ ਸੀਸੂ ਦੀ, ਤੇ ਉਹਨੇ ਆਪਦੇ ਦਿੱਤੇ ਹੋਏ ਨੇ, ਬਗੀਚੇ ਦੀ ਲੜਕੀ ਵਿਆਹੀ ਇੱਧਰ।
ਅੱਛਾ, ਉਹਨਾਂ ਦਾ ਉਹ ਕਹਿ- ਕਹਿੰਦੇ ਨੇ ਵੀ ਮਤਲਬ ਅਹ, ਨਸ਼ੇ ਨਾਲ ਪ੍ਰਾਪਰਟੀ ਬਣਾਈ ਤਾਂ ਕਰਕੇ ਅਸੀਂ ਢਾਉਣ ਆਏ, ਇਹੋ ਜਿਹਾ ਕੁਝ ਹੈ?
ਨਹੀਂ ਸਰ, ਜੇ ਬਾਰਾਂ ਸਰ ਆਪਣਾ ਬਾਰਾਂ ਲੱਖ ਦੀ ਇਹਨਾਂ ਪ੍ਰਾਪਰਟੀ ਜਿਹੜੀ ਆਪਦੀ ਸ਼ੇਰਖਾਂ ਦੇ ਵੇਚ ਕੇ ਆਏ ਜੀ।
ਇਹੋ ਜਿਹੀ ਕੋਈ ਗੱਲ ਹੈ? ਅੱਛਾ।
ਤੇ ਸੌ ਡੇਢ ਸੌ ਡੰਗਰ ਸੀ, ਜਿਹਦੇ ਵਿੱਚੋਂ ਪੰਜ ਤੋਂ ਦਸ, ਪੰਜ ਦਸ ਲੱਖ ਦੇ ਮੈਂ ਖੁਦ ਖਰੀਦੇ, ਮੈਂ ਵਪਾਰ ਦਾ ਕੰਮ ਕਰਦਾ ਜੀ।
ਹੂੰ
ਤੇ ਦੋ ਆੜਤਾਂ ਨੇ, ਇੱਕ ਢੇਰੂ ਦਾ ਆੜਤੀਆ ਤੇ ਇੱਕ ਨਾਜੂ ਮਿਸ਼ਰੀ ਵਾਲਾ ਦਾ ਆੜਤ ਦਾ ਕੰਮ ਕਰਦੇ ਜੀ।
ਹੂੰ ਤੁਸੀਂ ਨੰਬਰਦਾਰ ਹੋ ਪਿੰਡ ਦੇ ਮੌਜੂਦਾ?
ਸਰ, ਮੌਕੇ ਦਾ ਜੀ, ਮੌਜੂਦਾ ਮੌਜੂਦਾ ਸਰ।
ਅੱਛਾ, ਹੁਣ ਹੁਣ ਕੀ ਕਾਰਵਾਈ ਅੱਗੇ ਅਹ, ਪਾ ਰਹੀ ਹੈ ਪ੍ਰਸ਼ਾਸਨ, ਮਹਿਕਮਾ?
ਜੱਜ ਦਾ ਕਾਰਵਾਈ ਤਾਂ ਮਹਿਕਮੇ ਵਾਲੇ ਇਹੀ ਕਹਿੰਦੇ ਨੇ ਜੀ, ਮਤਲਬ ਸਾਡਾ ਕੋਈ ਰੋਲ ਹੈਗਾ ਮਤਲਬ ਮਰਲਿਆਂ ਦਾ।
ਜਿਵੇਂ ਤੁਸੀਂ ਕਹਿ ਰਹੇ ਹੋ ਦਸ ਮਰਲੇ ਹੈਗਾ, ਉਹ ਕਹਿੰਦੇ ਪੰਦਰਾਂ ਮਰਲੇ ਆ।
ਜੀ ਜੀ ਸਰ।
ਇਹ ਨਸ਼ੇ ਦੇ ਮਾਮਲੇ ਹਟਾਈ ਜਾ ਰਹੀ ਕਿ ਕਬਜ਼ੇ ਦੇ ਮਾਮਲੇ ਹਟਾਈ ਜਾ ਰਹੀ?
ਸਰ, ਪੰਚਾਇਤ ਦਾ ਮਸਲਾ ਜੀ।
ਪੰਚਾਇਤ ਦੀ?
ਹਾਂ, ਨਸ਼ੇ ਦੇ ਮਸਲੇ 'ਚ ਜੀ।
ਓਕੇ, ਤੇ ਇਹ ਪਰਿਵਾਰਕ ਮੈਂਬਰ ਕਿੱਥੇ ਨੇ ਹੁਣ ਸਾਰੇ?
ਪਰਿਵਾਰ ਉਹਦੇ ਮਾਤਾ ਪਿਤਾ ਹੈਗੇ ਜੀ, ਮੌਜੂਦਾ ਇੱਥੇ ਹੈਗੇ ਜੀ।
ਇਹਨਾਂ ਦੀ ਜ਼ਮੀਨ ਜਾਇਦਾਦ ਕਿੰਨੀ ਹੈ ਜੀ?
ਨਹੀਂ, ਜ਼ਮੀਨ ਹੈ ਨਹੀਂ ਜੀ ਇਹਨਾਂ ਦੀ। ਇਹਨਾਂ ਦਾ ਆੜਤਾਂ ਦਾ ਕੰਮ ਹੈ, ਕੋਈ ਡੰਗਰ ਮਾਲ ਹੈਗਾ ਸੌ ਡੇਢ ਸੌ, ਤੇ ਪਿੰਡ ਨਾਲ ਪ੍ਰਾਪਰਟੀ ਵਿੱਚ ਹੀ ਕੰਮ
ਹੂੰ
ਨਹੀਂ, ਆਪਦੀ ਆੜਤ ਹੈ ਇਹਨਾਂ ਦੀ?
ਕਰਦੇ। ਨਹੀਂ ਜੀ, ਮਤਲਬ ਚੌਧਰੀ ਦਾ ਕੰਮ ਕਰਦੇ, ਕੰਮ ਕਰਦੇ ਆੜਤ ਤੇ।
ਅੱਛਾ
ਅੱਛਾ ਅੱਛਾ ਅੱਛਾ ਅੱਛਾ ਅੱਛਾ ਦੋ ਆੜ ਦੋ ਆੜਤਾਂ ਤੇ ਚੌਧਰੀ ਨੇ।
ਦੋ ਆੜਤਾਂ ਨੇ ਜੀ, ਇੱਕ ਢੇਰੂ ਤੇ ਨੇ ਆੜਤੀਆ। ਜੀ ਸਰ।
ਅੱਛਾ ਅੱਛਾ, ਠੀਕ ਹੈ। ਸੋ ਤੁਸੀਂ ਦੇਖਿਆ ਇਹ ਪਿੰਡ ਦੇ ਨੰਬਰਦਾਰ ਸੀਗੇ, ਉਹਨਾਂ ਨੇ ਕਹਿਣਾ ਕਿ ਇਹ ਆੜਤਾਂ ਦੇ ਉੱਤੇ ਚੌਧਰੀ ਸੀ।
ਮੈਂ ਪੁਲਿਸ ਵਾਲਿਆਂ, ਵੀਡੀਓ ਆਫਿਸ ਵਾਲਿਆਂ ਨੇ ਕਬਜ਼ਾ ਲੈਣਾ ਪੁਲਿਸ ਅਮਦਾਦ ਦੇ ਨਾਲ।
ਜੀ।
ਮੈਂ ਬਤੌਰ ਡਿਊਟੀ ਮੈਜਿਸਟਰੇਟ ਇੱਥੇ ਹਾਜ਼ਰ ਹਾਂ।
ਜੀ, ਕਾਹਦਾ ਸਰ ਕਬਜ਼ਾ ਲੈ ਰਹੇ, ਕੀ ਹੈਗਾ ਇਹ ਮਸਲਾ?
ਤੁਹਾਨੂੰ ਵੀਡੀਓ ਸਾਹਿਬ ਨੇ ਪਹਿਲਾਂ ਸਾਰਾ ਦੱਸਤਾ।
ਉਹ ਕਹਿ ਰਹੇ ਜੀ ਤੁਸੀਂ ਦੱਸੋਗੇ।
ਨਹੀਂ, ਮੈਂ ਨਹੀਂ ਦੱਸਣਾ, ਵੀਡੀਓ ਸਾਹਿਬ ਨੇ ਦੱਸਤਾ। ਜਿਹੜਾ ਇਹਨਾਂ ਨੇ ਜੋ ਵੱਧ ਕਬਜ਼ਾ ਕੀਤਾ ਹੈ, ਪੰਜ ਮਰਲੇ ਤੋਂ ਦਸ ਮਰਲੇ ਤੇ ਵੱਧ ਕਬਜ਼ਾ ਕੀਤਾ, ਉਹਨੂੰ ਉਹਦਾ ਕਬਜ਼ਾ ਲੈਣਾ, ਡਿਮੋਲਿਸ਼ ਕਰਕੇ ਕਬਜ਼ਾ ਲਿਆ ਜਾਊਗਾ ਜੀ।
ਹੂੰ ਹੂੰ ਠੀਕ ਹੈ, ਕਬਜ਼ਾ ਛੁਡਵਾਇਆ ਜਾ ਰਿਹਾ ਜੀ, ਡਿਮੋਲਿਸ਼। ਤੇ ਇਹ ਟੋਟਲ ਕਿੰਨੀ ਹੈ ਜੀ, ਕੋਈ ਹੈ ਪਤਾ ਇਸ
ਇਹ ਉਹ ਵੀਡੀਓ ਸਾਹਿਬ ਸਟਾਫ ਤੁਹਾਨੂੰ।
ਅਹ ਤਸਵੀਰਾਂ ਤੇ
ਸੋ ਵੀਡੀਓ ਫਿਰੋਜ਼ਪੁਰ ਵੱਲੋਂ ਜਿਹੜਾ ਹੈਗਾ ਬਾਹਰ ਨੋਟਿਸ ਵੀ ਇਸ ਘਰ ਦੇ ਜਿਹੜਾ ਉਹ ਲੱਗਾ ਹੋਇਆ, ਤੇ ਜਿਵੇਂ ਕਿ ਉਸ ਨੋਟਿਸ ਦੇ ਉੱਤੇ ਅੱਜ ਦੀ ਡੇਟ ਵੀ ਲਿਖੀ ਸੀਗੀ ਕਿ ਇਹ ਘਰ ਢਾਇਆ ਜਾਣਾ।
ਇਹ ਵੀਡੀਓ।
ਸੋ ਪ੍ਰਸ਼ਾਸਨ ਜਿਹੜਾ ਉਹ ਕਾਰਵਾਈ ਕਰ ਰਿਹਾ। ਦੂਜੇ ਪਾਸੇ ਇਹਨਾਂ ਦਾ ਵਕੀਲ ਜਿਹੜੇ ਆ ਉਹਨਾਂ ਨੇ ਵੀ ਆ ਕੇ ਦਾਅਵਾ ਕੀਤਾ ਕਿ ਸਾਡੇ ਕੋਲੇ ਜਿਹੜਾ ਆਰਡਰਾਂ ਦੀ ਕਾਪੀ ਹੈ, ਤੁਸੀਂ ਇਸ ਘਰ ਨੂੰ ਢਾਹ ਨਹੀਂ ਸਕਦੇ, ਇਸ ਘਰ ਦਾ ਕਬਜ਼ਾ ਲੈ ਸਕਦੇ ਹੋ।
ਪਰ ਵਕੀਲ ਜਿਹੜਾ ਹੈਗਾ ਉਹ ਹੁਣ ਸ਼ਾਇਦ ਵਾਪਸ ਚਲੇ ਗਏ ਆ। ਪੁਲਿਸ ਨੇ ਕਿਹਾ ਕਿ ਤੁਸੀਂ ਆਪਦਾ ਜਿਹੜਾ ਕੋਰਟ ਦੇ ਵਿੱਚ ਸਟੇ ਲੈ ਸਕਦੇ ਹੋ, ਕੋਰਟ ਦੇ ਵਿੱਚ ਆਪਦੀ ਕਾਰਵਾਈ ਪਾ ਸਕਦੇ ਹੋ। ਸਾਨੂੰ ਜੋ ਆਰਡਰ ਮਿਲੇ ਨੇ, ਅਸੀਂ ਆਪਦੇ ਆਰਡਰਾਂ ਤੇ ਚੱਲਦੇ ਹਾਂ। ਇਹ ਜਿਹੜਾ ਕੰਮ ਕਰਨਾ ਹੈ, ਡੈਮੋਲਿਸ਼ ਇਸ ਘਰ ਨੂੰ ਕਰਨਾ ਹੈ, ਤਾਂ ਉਸ ਉਹਨਾਂ ਨੇ ਆਪਣੀ ਕਾਰਵਾਈ ਜਿਹੜੀ ਆ ਉਹ ਪਾ ਦੇਣੀ ਹੈ।
ਪੰਜਾਹ ਸੱਠ ਸਰ ਸਾਡੇ ਡੰਗਰ ਸੀ ਦੇ ਸਰ, ਸਾਡੇ ਆੜਤਾਂ ਨੇ ਦੋ। ਅਸੀਂ ਮਿਹਨਤ ਬਹੁਤ ਕੀਤੀ, ਅਸੀਂ ਖੁਦ ਮੱਝਾਂ ਚਾਰ ਚਾਰ ਕੇ ਸਰ ਮਿਹਨਤ ਕੀਤੀ ਸਰ, ਪਰ ਸਾਡੇ ਨਾਲ ਪੰਚਾਇਤ ਮੈਂਬਰ ਨੇ ਧੱਕਾ ਕੀਤਾ।
ਪਰਿਵਾਰ ਤੋਂ ਤੁਹਾਡੇ ਕੋਈ ਨਸ਼ਾ ਵੇਚ ਰਿਹਾ ਹੈ ਕਿਤੇ?
ਹਾਂਜੀ।
ਦੋ ਬੰਦਿਆਂ ਦੇ ਉੱਤੇ ਮਾਮਲਾ ਦਰਜ?
ਸਰ ਸੀ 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 ਨਹੀਂ ਸਰ, ਸੀਗਾ, ਪਰ ਹੁਣ ਨਹੀਂ ਸਰ ਕੁਛ ਨਹੀਂ।
ਚਲੋ ਸਰ, ਗੱਲ ਹੈਗੀ ਅੱਜ ਨਹੀਂ ਹੈਗੀ ਜੀ।
ਗਲਤੀ ਹੋਈ ਸੀ, ਪਰ ਸਰ ਇਹ ਨਹੀਂ ਜਿੰਨਾ ਕਿਹਾ ਜਾਂਦਾ ਉਹਨਾਂ ਨਹੀਂ ਹੈ ਸਰ ਕੁਛ ਵੀ।
ਹਾਂ।
ਤੁਹਾਡੀ ਆਪਦੀ ਕੋਈ ਜ਼ਮੀਨ ਜਾਇਦਾਦ ਹੈ?
ਨਹੀਂ ਸਰ। ਸਰ ਅਸੀਂ ਘਰ, ਸਾਡੀ ਜਗ੍ਹਾ ਸੀ ਜਿਹੜੀ ਸਾਡੀ ਜੱਦੀ ਜਗ੍ਹਾ ਸੀਗੀ, ਅਸੀਂ ਦਸ ਲੱਖ ਰੁਪਏ ਦੀ ਵੇਚੀ ਸਰ। ਸਾਡੇ ਕੋਲ ਕੁਛ ਨਹੀਂ ਹੈ ਸੀਗਾ ਪਿੰਡ ਵਿੱਚ ਸਰ। ਅਸੀਂ ਮ- ਤੁਹਾਨੂੰ ਸਬੂਤ ਦਿੰਨੇ ਆ, ਜੋ ਵੀ ਤੁਹਾਨੂੰ ਚਾਹੀਦਾ ਸਾਡੇ ਤੋਂ ਸਬੂਤ ਲਓ, ਸਭ ਕੁਝ ਹੈ ਸਰ ਸਾਡੇ ਕੋਲ।
ਜਿਹੜੀ ਇਹ ਡਰੱਗਸ ਦੇ ਨਜਾਇਜ਼ ਜਿਹੜੀ ਕਮਾਈ ਕੀਤੀ ਹੋਈ ਹੈ, ਉਸ ਤੋਂ ਜਿਹੜੀ ਆਹ ਸਾਰੀ ਤੁਸੀਂ ਦੇਖ ਸਕਦੇ ਹੋ ਏਡੀ ਵੱਡੀ ਸਾਰੀ, ਜੋ ਕਿ ਇਹਨਾਂ ਦੇ ਇਨਕਮ ਦੇ ਸੋਰਸਸ ਦੇ ਮੁਤਾਬਕ ਹੈ ਵੀ ਨਹੀਂ, ਤੇ ਉਹ ਇਹਨਾਂ ਨੇ ਇੱਕ ਨਜਾਇਜ਼ ਜਗ੍ਹਾ ਜਿਹੜੀ ਕਬਜ਼ਾ ਕਰਕੇ ਪੰਚਾਇਤੀ ਜਗ੍ਹਾ, ਜਿਹੜੇ ਬੀਡੀਪੀਓ ਤੇ ਉਹਨਾਂ ਦੇ ਆਫਿਸ ਵੱਲੋਂ ਅਹ, ਇਸ ਦੇ ਇਸ ਸੰਬੰਧੀ ਜਿਹੜੇ ਮੈਜਿਸਟ੍ਰੇਟ ਲਾਏ ਗਏ ਆ ਤੇ ਉਹਨਾਂ ਦਾ ਡਿਮੋਲੀਸ਼ਨ ਇਹਨਾਂ ਨੇ ਕਰਨੀ ਸੀ, ਉਹਦੇ ਵਾਸਤੇ ਪੁਲਿਸ ਹੈਲਪ ਸੀਗੀ ਸਾਡੇ ਤੋਂ ਲਈ। ਤੇ ਇਹ ਜਿਹੜੇ ਤੁਹਾਡੇ ਸਾਹਮਣੇ ਆ ਵੀ ਕਿੱਡਾ ਵੱਡਾ ਤੇ ਅ, ਇਹਨਾਂ ਨੇ ਮਹਿਲਨੁਮਾ ਘਰ ਪਾਇਆ ਹੋਇਆ ਨਜਾਇਜ਼ ਉਸਾਰੀ ਕਰਕੇ। ਇਹ ਪੰਦਰਾਂ ਮਰਲੇ ਜਗ੍ਹਾ ਦੇ ਵਿੱਚ ਇਹਨਾਂ ਨੇ ਅ, ਇਹ ਨੱਪਿਆ ਹੋਇਆ ਬਣਾ ਸਕਦਾ, ਜੋ ਕਿ ਪੰਜ ਮਰਲੇ ਤੋਂ ਵੱਧ ਨਹੀਂ ਰੱਖ ਸਕਦਾ ਕਿਸੇ ਹਾਲਤ ਵਿੱਚ।
ਸਰ, ਇਹ ਜਿਹੜਾ ਇਹ ਯੁੱਧ ਨਸ਼ਾ ਵਿਰੋਧੀ ਨੂੰ ਲੈ ਕੇ ਕਾਰਵਾਈ ਕੀਤੀ ਜਾ ਰਹੀ?
ਦੇਖੋ ਜੀ, ਸਾਡੇ ਕੋਲ ਇਨਫੋਰਮੇਸ਼ਨ ਜਿਹੜੀ ਇਹ ਆਈ ਸੀਗੀ ਵੀ ਇਹਨਾਂ ਦਾ ਡਿਮੋਲਿਸ਼ ਹੋਣਾ, ਵੀ ਉਹ ਪੁਲਿਸ ਹੈਲਪ ਅਸੀਂ ਕਰ ਰਹੇ ਹਾਂ ਤੇ ਇਹ ਨਸ਼ੇ ਦੇ ਕਾਰੋਬਾਰ ਦੇ ਵਿੱਚ ਇਹ ਸਾਰਾ ਪਰਿਵਾਰ ਲੱਗਿਆ ਹੋਇਆ ਸੀ, ਜਿਹਦੇ ਵਿੱਚ ਦੋ ਭਰਾ ਜੀ।
ਕਿੰਨੇ ਕੁ ਪਰਚੇ ਹੈ ਜੀ ਇੱਥੇ ਪਹਿਲਾਂ?
ਇਹਦੇ ਸੁਖਦੇਵ ਸਿੰਘ ਏਲੀਅਸ ਸੁੱਖੇ ਤੇ ਅੱਠ ਐਫ ਆਈ ਆਰ ਦਰਜ ਹੈ ਜੀ ਤੇ ਗੁਰਮੁਖ ਸਿੰਘ ਏਲੀਅਸ ਈਲੂ ਸੱਤ ਐਫ ਆਈ ਆਰ ਉੱਤੇ ਦਰਜ ਹੈ।
ਐਨਡੀਪੀਐਸ?
ਐਨਡੀਪੀਐਸ, ਜ਼ਿਆਦਾ ਐਨਡੀਪੀਐਸ।
ਇਹਨਾਂ ਤੋਂ ਕੀ ਜਿਹੜੇ ਪਰਚੇ ਦਰਜ ਉਹ ਚ ਕੀ ਕੀ ਅਹ, ਫੜਿਆ ਕੀ ਗਿਆ ਸੀ?
ਬਲਾਕ ਘੱਲ ਖੁਰਦ ਆਇਆ ਜੀ ਇੱਥੇ ਜਿਹੜਾ ਜਿਵੇਂ
ਚਿੱਟਾ ਸੀ ਜਾਂ ਕੋਈ ਹੋਰ ਹੀ?
ਹਾਂਜੀ ਹਾਂਜੀ, ਜਦੇ ਉਹਦੇ ਐਨਡੀਪੀਐਸ ਦੀ ਪਰਚੇ ਹੈ, ਹੈਰੋਇਨ ਵਗੈਰਾ ਦੀ ਪਰਚੇ ਜੀ। ਤੇ ਆਹ ਵੀਡੀਓ ਸਾਹਿਬ ਜੀ, ਇਹ ਦੱਸਣਗੇ ਇਹਨਾਂ ਦੇ ਡੈਮੋਲੀਸ਼ਨ ਦੇ ਆਰਡਰ।
ਅ, ਬਿਲਕੁਲ, ਵੀਡੀਓ ਸਾਹਿਬ ਨਾਲ ਗੱਲ ਕਰਦੇ ਹਾਂ। ਵੀਡੀਓ ਸਾਹਿਬ, ਅੱਜ ਕਾਰਵਾਈ ਜਿਹੜੀ ਕੀਤੀ ਜਾ ਰਹੀ ਹੈ, ਕਿਸ ਘਰ ਤੇ ਕੀਤੀ ਜਾ ਰਹੀ ਹੈ?
ਬੜੀ ਸਾਹਿਬ,
ਕੀ ਵਜ੍ਹਾ ਹੈ ਸਰ ਉਸੇ ਕਾਰਵਾਈ ਦਾ?
ਸਰ, ਨਜਾਇਜ਼ ਕਬਜ਼ੇ ਤੇ।
ਕੋਈ ਨਸ਼ੇ ਦਾ ਮਾਮਲਾ?
ਨਹੀਂ, ਉਹ ਤਾਂ ਇਹਨਾਂ ਨੂੰ ਪਤਾ ਹੋਊ, ਪ੍ਰਸ਼ਾਸਨ ਨੂੰ।
ਕਾਹਦਾ ਕਬਜ਼ਾ ਸੀਗਾ ਨਜਾਇਜ਼?
ਪੰਚਾਇਤ ਦੀ ਪੈਲੀ।
ਹੂੰ, ਕਿੰਨੀ ਸੀ?
ਨਾ ਪੰਜ ਮਰਲੇ ਦਾ ਪਲਾਟ ਕੱਟਿਆ ਸੀ ਇਹਨਾਂ, ਪੰਦਰਾਂ ਮਰਲੇ ਛੱਤੀ।
ਹੁਣ ਕੀ ਆਰਡਰ ਦਿੱਤੇ ਨੇ ਤੁਹਾਡੇ ਵੱਲੋਂ?
ਹਾਂਜੀ।
ਕੀ ਆਰਡਰ ਨੇ ਤੁਹਾਡੇ ਤੇ ਕੀ ਕਰ ਰਹੇ ਹੋ?
ਹਟਾਓ, ਕਬਜ਼ਾ ਹਟਾਉਂਦੇ।